ਇੱਕ ਨਾ ਸੋਨਾਲੀਕਾ ਪੰਜਾਹ ਆਇਆ ਸੀ ਟਰਬੋ ਲੱਗਣ ਵਾਸਤੇ, ਪਹਿਲਾਂ ਤੋਂ ਵੀ ਆਪਣੇ ਕੋਲੇ ਪੱਕਾ ਇੱਥੇ ਆਂਦਾ ਜੀ ਤੇ ਹਰ ਕੰਮ ਵਾਸਤੇ। ਜਿਵੇਂ ਕਿ ਪਹਿਲਾਂ ਜਦ ਨਾ ਇਹ ਪਾਵਰ ਸਟੀਅਰਿੰਗ ਨਹੀਂ ਸੀਗਾ, ਸਿੰਪਲ ਸਟੀਅਰਿੰਗ ਸੀ, ਇਹਨੂੰ ਪਾਵਰ ਸਟੀਅਰਿੰਗ ਕੀਤਾ ਹਨਾ। ਜਿਹੜਾ ਜਦ ਇਹਨੂੰ ਪਾਵਰ ਸਟੀਅਰਿੰਗ ਕੀਤਾ ਤਾਂ ਇਹਦਾ ਜਿਹੜਾ ਪਾਵਰ ਸਟੀਅਰਿੰਗ ਦਾ ਤੇਲ ਵਾਲਾ ਸਿਸਟਮ ਆ, ਉਹ ਸਿੰਗਲ ਉਸੀ ਪੰਪ ਤੋਂ ਚੱਲਦਾ ਕਰਤਾ ਆਪਾਂ ਨੇ, ਇਸ ਵਾਲੇ ਪੰਪ ਤੋਂ ਹਨਾ। ਇਹ ਪੰਪ ਤੋਂ ਕਰਿਆ ਜਦ ਨਾ ਇਹ ਲੇਜ਼ਰ ਕਰਾਹ ਵਗੈਰਾ ਤੇ ਚੱਲਦਾ ਸੀਗਾ, ਕਲਟੀਵੇਟਰ ਵਗੈਰਾ ਤੇ, ਹਾਈਡ੍ਰੋਲਿਕ ਸਿਸਟਮ ਤੇ, ਤਾਂ ਦਿੱਕਤ ਆ ਜਾਂਦੀ ਸੀ ਨਾ, ਇਹਦੀ ਕਟਾਈ ਨਹੀਂ ਪ੍ਰੋਪਰ ਚੱਲਦੀ ਸੀਗੀ ਪਾਵਰ ਸਟੀਅਰਿੰਗ ਦੀ। ਫਿਰ ਇਸ ਨੂੰ ਦੇਖਦੇ ਹੋਏ ਇਹਦੇ ਵਿੱਚ ਇੱਕ ਪੰਪ ਹੋਰ ਲਾਉਣ ਦੀ ਲੋੜ ਪੈਂਦੀ। ਹੁਣ ਜਿਵੇਂ ਨਵੇਂ ਮਾਡਲਾਂ ਦੇ ਵਿੱਚ ਡਬਲ ਪੰਪ ਆਉਂਦੇ ਨੇ, ਤਾਂ ਇਹਦੇ ਜਿਹੜੇ ਪੈਪ ਇਹਨੂੰ ਇੱਕ ਡਬਲ ਪੰਪ ਕੀਤਾ, ਤਾਂ ਪੰਪ ਦੇਖੋ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਬਿਲਕੁਲ ਓਰੀਜਨਲ ਢੰਗ ਦੇ ਨਾਲ ਉੱਪਰ ਲਾਇਆ ਗਿਆ ਵੀ ਜਿਹੜਾ ਸ਼ੋਅ ਦੇ ਵਿੱਚ ਆਊਗਾ, ਕੋਈ ਆਪਾਂ ਜੱਜਮੈਂਟ ਨਹੀਂ ਹੋ ਸਕਦੀ ਇਸ ਨੂੰ ਵੀ ਇੱਕ ਐਕਸਟਰਾ ਪੰਪ ਲੱਗਿਆ ਹੋਇਆ, ਜੁਗਾੜਬਾਜੀ ਨਹੀਂ ਕੀਤੀ ਹੈਗੀ, ਲੇਕਿਨ ਜਿਹੜੀ ਓਰੀਜਨਲ ਤਰੀਕੇ ਦੇ ਨਾਲ ਪੰਪ ਇਹਦੇ ਉੱਤੇ ਫਿੱਟ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਬੈਲਟ ਪਾ ਕੇ ਪ੍ਰੋਪਰ ਅੱਗੇ ਇੱਕ ਐਕਸਟਰਾ ਪੁਲੀ ਕਾ ਲਾ ਕੇ ਅੰਦਰ ਸ਼ੋਅ ਦੇ ਵਿੱਚ ਕੋਈ ਜੁਗਾੜਬਾਜੀ ਨਹੀਂ, ਇਸ ਤਰ੍ਹਾਂ ਓਰੀਜਨਲ ਤਰੀਕੇ ਨਾਲ ਉਰੇ ਕੰਮ ਜਿਹੜਾ ਤਸੱਲੀ ਨਾਲ ਕੀਤਾ ਜਾਂਦਾ। ਤੁਸੀਂ ਜੇ ਕੋਈ ਟਰਬੋ ਲਗਵਾਉਣਾ ਚਾਹੁੰਦੇ ਹੋ ਜਾਂ ਕੋਈ ਟਰੈਕਟਰ ਨੂੰ ਮੋਡੀਫਿਕੇਸ਼ਨ ਕਰਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਤਾਂ ਇੱਕ ਵਾਰੀ ਸਾਡੇ ਨਾਲ ਕੰਟੈਕਟ ਜਾਂ ਸਾਡੀ ਸ਼ਾਪ ਤੇ ਆ ਕੇ ਵਿਜ਼ਿਟ ਜ਼ਰੂਰ ਕਰੋ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਹੋਰ ਟਰੈਕਟਰ ਜਿਹੜਾ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਤੁਸੀਂ ਤਾਂ ਜੀ ਫੋਰਡ ਤਿੰਨ ਹਜ਼ਾਰ ਕਿੰਨਾ ਵਧੀਆ ਤਿਆਰ ਹੋਇਆ ਵਾ ਹਨਾ ਜੀ। ਕੋਈ ਵੀ ਕੰਮ ਕਰਾਉਣਾ ਚਾਹੁੰਦੇ ਹੋ ਤਸੱਲੀ ਬਖਸ਼ ਹਨਾ, ਕੋਈ ਕੰਪਨੀ ਵੱਲੋਂ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਆ, ਨਹੀਂ ਦੂਰ ਹੋ ਰਹੀ, ਉਹ ਵੀ ਤੁਸੀਂ ਉਰੇ ਆ ਕੇ ਕਰਵਾ ਸਕਦੇ ਹੋ। ਇੱਕ ਚੀਜ਼ ਹੋਰ, ਤੁਸੀਂ ਟਰੈਕਟਰ ਤਾਂ ਦੇਖ ਹੀ ਚੁੱਕੇ ਹੋ ਕਿੰਨੇ ਬੜੇ ਬੜੇ ਟਰੈਕਟਰ ਖੜੇ ਨੇ, ਇੱਕ ਇੱਧਰ ਪਿੱਛੇ ਖੜਾ। ਤਾਂ ਟਰੈਕਟਰਾਂ ਦੀ ਗੱਲ ਕਰਦੇ ਸੀ ਆਪਾਂ, ਇੱਥੇ ਦੇਖ ਸਕਦੇ ਹਾਂ ਇੱਕ ਆਹ ਟਰੈਕਟਰ ਮੋਡੀਫਿਕੇਸ਼ਨ ਵਾਸਤੇ ਖੜਾ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਆਹ ਟਰੈਕਟਰ ਦੀ ਆਪਾਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਇਹ ਸਪੈਸ਼ਲ ਇੱਕ ਟਰੈਕਟਰ ਤਿਆਰ ਹੋ ਰਿਹਾ, ਜੋ ਕਿ ਆਪਾਂ ਜੇ ਤਿਆਰ ਹੋਏ ਤੇ ਆਪਾਂ ਪ੍ਰੋਪਰ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ ਜੀ। ਇਹ ਬਹੁਤ ਹੀ ਖਾਸ ਖਾਸ ਟਰੈਕਟਰ ਇੱਥੇ ਤਿਆਰ ਹੁੰਦੇ ਆ, ਪਾਵਰਫੁੱਲ ਟੈਕਨੋਲੋਜੀ ਹਰ ਤਰ੍ਹਾਂ ਦੀ ਵਰਤੀ ਜਾਂਦੀ ਆ ਉਰੇ, ਠੀਕ ਹੈ। ਕਈ ਵਾਰੀ ਕੋਈ ਨਾ ਮੇਜਰ ਪ੍ਰੋਬਲਮਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਕਿ ਕੰਪਨੀ ਛੱਡ ਦਿੰਦੀ ਹੈ ਤੇ ਲੋਕਾਂ ਤੇ ਤਜਰਬਾ ਹੋ ਜਾਂਦਾ, ਜਿਹੜਾ ਉਹ ਤਜਰਬਾ ਜਦ ਹੋ ਜਾਂਦਾ, ਜਦੋਂ ਨੁਕਸ ਦੂਰ ਨਹੀਂ ਹੁੰਦੇ, ਤਾਂ ਇੱਥੇ ਉਸ ਤਰ੍ਹਾਂ ਦੇ ਨੁਕਸ ਵੀ ਕੱਢੇ ਜਾਂਦੇ ਨੇ। ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਵੀ ਸਾਡਾ ਕੋਈ ਵੀਰ ਕੰਮ ਕਰਾਉਣਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਕਮੈਂਟ ਕਰਕੇ ਪੁੱਛ ਸਕਦਾ, ਹਰ ਤਰ੍ਹਾਂ ਦੀ ਜਾਣਕਾਰੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।